ਅੱਜ ਬੜਾ ਖੁਸ਼ੀ ਦਾ ਦਿਨ ਹੈ, ਚਾਹੇ ਉਹਨੂੰ ਅਸੀਂ ਕਿਸੇ ਤਰੀਕੇ ਦੇ ਨਾਲ ਵੀ ਜੋ ਵਹੀਕਲਸ ਆਏ ਯੂਜ਼ ਕਰਨਾ, ਪਰ ਸਾਡੇ ਵਾਸਤੇ ਖੁਸ਼ੀ ਦਾ ਦਿਨ ਹੈ ਕਿ ਜੋ ਇੱਕ ਇਨਸਾਨ ਜਦੋਂ ਇਸ ਦੁਨੀਆ ਤੋਂ ਚਲੇ ਜਾਂਦਾ ਸੀ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ, ਤਾਂ ਉਹਨਾਂ ਵਾਸਤੇ ਦਫਨਾਉਣ ਵਾਸਤੇ ਕੋਈ ਸਾਡੇ ਤੋਂ ਜਗ੍ਹਾ ਵੀ ਨਹੀਂ ਸੀ ਹੁੰਦੀ, ਚਾਹੇ ਸ਼ਮਸ਼ਾਨ ਘਾਟ ਲੈ ਲਓ, ਚਾਹੇ ਉਸ ਤੱਕ ਪਹੁੰਚਾਉਣ ਵਾਸਤੇ ਸਾਡੇ ਤੋਂ ਕੋਈ ਵਹੀਕਲ, ਕੋਈ ਸਾਧਨ ਨਹੀਂ ਸੀ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਪਹਿਲੋਂ ਰਵਾਇਤੀ ਪਾਰਟੀਆਂ ਰਹੀਆਂ, ਲੇਕਿਨ ਕਦੀ ਕਿਸੇ ਨੇ ਕੋਈ ਸਾਰ ਨਹੀਂ ਸੀ ਲਈ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਬਹੁਤ ਵੱਡਾ ਫੈਸਲਾ ਲਿਆ ਕਿ ਸ਼੍ਰੀ ਐਮ ਐਮ FAROOQUI, ਜੋ ਸਾਡੇ ਪੰਜਾਬ ਪੁਲਿਸ ਦੇ ADGP ADGP ਹੈ ਔਰ ਬਹੁਤ ਹੀ ਇਮਾਨਦਾਰ ਹਾਰਡ ਵਰਕਰ, ਕਿਉਂਕਿ ਮੈਂ ਐਜ ਏ ਆਫੀਸਰ ਵੀ ਇਹਨਾਂ ਨਾਲ ਕੰਮ ਕੀਤਾ, ਮੈਂ ਜਾਣਦਾ ਕਿ ਕਿੰਨਾ ਇਮਾਨਦਾਰ ਹੈ ਔਰ ਡੈਡਲੀ ਓਨੈਸਟ ਵਿਅਕਤੀ, ਜਿਨ੍ਹਾਂ ਨੂੰ ਇਸ ਵਕਫ ਬੋਰਡ ਦਾ ਉਹਨਾਂ ਨੇ ਪੰਜਾਬ ਦਾ ਐਡਮਿਨਿਸਟ੍ਰੇਟਰ ਲਾਇਆ ਔਰ ਉਹਨਾਂ ਨੇ ਬੜੇ ਸਹੀ ਡਿਸੀਜਨ ਲੈ ਰਹੇ ਆ ਕਿ ਤੁਸੀਂ ਦੇਖੋ ਕਿ ਅੱਜ ਉਹਨਾਂ ਨੇ ਕਰੀਬ ਸੱਤ ਵੈਨਸ ਪੂਰੇ ਪੰਜਾਬ ਦੇ ਅੰਦਰ ਜਿਹੜੀਆਂ ਸ਼ੁਰੂਆਤ ਕੀਤੀ ਆ ਕਿ ਜਿੱਥੇ ਜਿੱਥੇ ਮੁਸਲਮ ਭਾਈਚਾਰੇ ਨੂੰ ਪ੍ਰੋਬਲਮ ਆਉਂਦੀ ਆ, ਉੱਥੇ ਆਪਾਂ ਵੈਨਸ ਦਈਏ। ਅੱਜ ਦੋ ਵੈਨਸ ਜਲੰਧਰ ਵਾਸਤੇ ਉਹਨਾਂ ਨੇ ਜਿਹੜੀਆਂ ਦਿੱਤੀਆਂ FAROOQUI ਸਾਹਿਬ ਨੇ, ਇੱਕ ਤਾਂ ਜਲੰਧਰ ਸ਼ਹਿਰ ਦੇ ਵਿੱਚ ਰਹੇਗੀ, ਇੱਕ ਕਰਤਾਰਪੁਰ ਵਾਸਤੇ ਹਲਕੇ ਵਾਸਤੇ ਦਿੱਤੀ, ਤਾਂ ਕਿ ਜਦੋਂ ਕੋਈ ਸਾਡਾ ਸਾਥੀ, ਸਾਡੇ ਪਰਿਵਾਰ ਦਾ ਜੀ ਇਸ ਦੁਨੀਆ ਤੋਂ ਚਲੇ ਜਾਂਦਾ, ਉਹਨੂੰ ਲਿਜਾਣ ਵਾਸਤੇ ਬਾ ਇੱਜ਼ਤ ਜਿਹੜਾ ਸ਼ਮਸ਼ਾਨ ਘਾਟ ਤੱਕ ਲਿਜਾਇਆ ਜਾ ਕੇ, ਸਾਡਾ ਉੱਥੇ ਕੋਈ ਬਜ਼ੁਰਗ ਹੁੰਦਾ ਹੈ, ਕੋਈ ਬਿਮਾਰ ਹੁੰਦਾ, ਉਸ ਨੂੰ ਇਸ ਗੱਡੀ ਦੇ ਵਿੱਚ, ਔਰ ਅਲੱਗ ਕਿਸਮ ਦੀ ਗੱਡੀ ਬਣਾਈ ਹੈ, ਜਿਵੇਂ ਉਸ ਨੂੰ ਪਿੱਛੇ ਬੈਕ ਸਾਈਡ ਤੇ ਕੁਛ ਜਗ੍ਹਾ ਰੱਖੀ ਹੈ, ਅਗਲੇ ਬੰਨੇ ਫਰੰਟ ਦੇ ਉੱਤੇ ਕੋਈ ਲੇਡੀ ਸਾਡੀਆਂ ਭੈਣਾਂ ਕੋਈ ਬੈਠਣੀਆਂ ਚਾਹੁੰਦੀਆਂ, ਤਾਂ ਬਹੁਤ ਅੱਛੇ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ, ਤਾਂ ਕਿ ਜੇ ਬਣਾਉਣਾ ਹੀ ਆ ਤਾਂ ਅੱਛਾ ਕੰਮ ਕਰੋ। ਬਹੁਤ ਵਧੀਆ ਕੰਮ ਕੀਤਾ। ਸੋ ਮੈਂ FAROOQUI ਸਾਹਿਬ ਦੀ ਬਹੁਤ ਸ਼ਲਾਘਾ ਕਰਦਾ ਕਿ ਮੇਰੇ ਸਤਿ ਆ ਔਰ ਇਮਾਨਦਾਰ ਆ, ਮਿਹਨਤੀ ਆ, ਵਧੀਆ ਕੰਮ ਕਰ ਰਹੇ, ਔਰ ਇਹਦੋਂ ਵੀ ਵਧੀਆ ਜਿਹੜਾ ਹੋਰ ਵੀ ਇਹਨਾਂ ਨੇ ਅੱਗੇ ਜਿਹੜਾ ਇਹਨਾਂ ਦਾ ਮਨ ਹਮੇਸ਼ਾ ਹੀ ਇਹਨਾਂ ਦਾ ਪੁਲਿਸ ਡਿਪਾਰਟਮੈਂਟ 'ਚ ਵੀ ਇਹੀ ਹੁੰਦਾ ਵੀ ਵੱਧ ਤੋਂ ਵੱਧ ਅਸੀਂ ਕੰਮ ਕਰੀਏ। ਔਰ ਇਸ ਤੋਂ ਬਾਅਦ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਦਾ ਕਿ ਜਿਨ੍ਹਾਂ ਨੇ ਏਡੇ ਵੱਡੇ ਅਫਸਰ ਵਧੀਆ ਨੂੰ ਲਾ ਕੇ ਜਿਹੜਾ ਇੱਕ ਮੁਸਲਮ ਭਾਈਚਾਰੇ ਦੀ ਬੜੀ ਜਿਹੜੀ ਬੜੀ ਲੰਮੇ ਸਮੇਂ ਤੋਂ ਪ੍ਰੋਬਲਮ ਸੀ, ਉਹਨੂੰ ਹੱਲ ਕੀਤਾ। ਬਹੁਤ ਸਾਰਾ ਧੰਨਵਾਦ
ਜੀ।
FAROOQUI ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹਦੇ ਵਿੱਚ ਸਿਰਫ ਇਹ ਜ਼ਰੂਰੀ ਨਹੀਂ ਕਿ ਸਿਰਫ ਮੁਸਲਮ ਭਾਈਚਾਰਾ ਹੀ ਇਹਨੂੰ ਯੂਜ਼ ਕਰ ਸਕਦਾ ਹੈਗਾ। ਸਾਡੇ ਸਟੇਟ ਆਫੀਸਰ ਹੋਣਗੇ, ਸਾਡੇ ਕੰਸਰਨ ਜਿਹੜੇ ਉੱਥੇ ਜਿਨ੍ਹਾਂ ਸਾਡੇ ਕਮੇਟੀ ਦੇ ਮੈਂਬਰ ਹੋਣਗੇ, ਉਹ ਕਰਕੇ ਕਿਸੇ ਵੀ ਭਾਈਚਾਰੇ ਨੂੰ ਜ਼ਰੂਰਤ ਹੋਵੇ ਤੇ ਉਸ ਨੂੰ ਯੂਜ਼ ਕਰ ਸਕਦਾ, ਕਿਉਂਕਿ ਜਿਹੜਾ ਦੇਸ਼ ਆਪਣਾ ਹਿੰਦੁਸਤਾਨ ਹੈ, ਇਹ ਧਰਮ ਨਿਰਪੱਖਤਾ ਦੇਸ਼ ਹੈ ਔਰ ਸਾਰੇ ਭਾਈਚਾਰਕ ਸਾਂਝ ਸਾਡੇ ਬਹੁਤ ਪੰਜਾਬ ਦੇ ਵਿੱਚ ਵੀ ਬਹੁਤ ਭਾਈਚਾਰਕ ਸਾਂਝ ਹੈ ਔਰ ਸਾਰੇ ਆਪਸੀ ਜਿਹੜੇ ਪਿਆਰ ਨਾਲ ਰਹਿੰਦੇ। ਇਸ ਕਰਕੇ ਕਿਸੇ ਵਾਸਤੇ ਕੋਈ ਬਾਉਂਡ ਨਹੀਂ ਹੈਗਾ ਕਿ ਇੱਕ ਭਾਈਚਾਰੇ ਵਾਸਤੇ, ਸਾਰਿਆਂ ਵਾਸਤੇ ਜਾ ਸਕਦਾ। ਧੰਨਵਾਦ।